ਕੀ ਨਾਂ ਕੀ ਤੇਰਾ?
ਬੱਬੂ।
ਲਓ ਜੀ, ਆਣ ਬੱਬੂ ਸਿੰਘ ਤੇ ਨਾਲ ਸਰਪੰਚ ਸਾਹਿਬ ਪਿੰਡ ਬੋਗੀਵਾਲ ਤੋਂ। ਤੇ ਮੈਂ ਲੰਘਿਆ ਤੇ ਵੇਖੇ ਬੂਟੇ ਨਾ, ਕਹਿੰਦਾ ਡਾਕਟਰ ਸਾਹਿਬ ਬੂਟੇ ਚਾਹੀਦੇ ਸਾਨੂੰ, ਲਓ ਜਿੰਨੇ ਮਰਜ਼ੀ, ਖੋਲੋ ਬਾਰੀ। ਅੱਜ ਤਾਂ ਵਧੀਆ ਬਾਰਿਸ਼ ਪੈ ਗਈ ਏ, ਲਾ ਦੇਵਾਂ ਹੁਣੇ, ਲਾ ਦੇਵਾਂ, ਸ਼ਾਮ ਲਾ ਦੇ।
ਹਾਂ ਸਹੀ।
ਇਹ ਪਾ ਇਹ ਜੰਮੂ ਦੂਜਾ ਹੀ ਪਹਾੜੀ ਮੋਟਾ।
ਇਹ ਫਿਰ ਚੱਕ।
ਔਰ ਇੱਕ ਲੈ ਨਾਲ ਨਿੰਮ ਲੈ ਲੈ। ਸਰਪੰਚ ਤੂੰ ਵੀ ਕੋਈ ਲਾਣੇ ਨਹੀਂ, ਸੇਵਾ ਕਰਨੀ?
ਨਹੀਂ, ਹੁਣ ਤਾਂ ਅਜੇ ਕੁਛ ਨਹੀਂ।
ਅੱਛਾ।
ਅਜੇ ਜਗ੍ਹਾ ਨਹੀਂ ਬਣੀ ਸੈੱਟ।
ਕੋਈ ਗੱਲ ਠੀਕ ਹੈ, ਲਾਓ, ਮੌਸਮ ਵਧੀਆ ਬਾ ਡੂੰਘਾ ਟੋਇਆ ਖੱਟ ਕੇ ਥੋੜੀ ਪਾਓ ਪਾ ਲਈ। ਆਹ ਟਾਹਣੀਆਂ ਥੱਲੇ ਫੁੱਟੀਆਂ ਨਾ, ਇਹ ਭਾਵੇਂ ਕੱਟ ਦੇਵੀਂ। ਜੋ ਹਰੀ, ਹਾਂ, ਜੋ ਹਰੀ ਹੋਣ ਲੱਗ ਸਿੱਧੀ ਗਲੀ ਉਹਦਾ ਜਾਏਗੀ ਫਿਰ।
ਠੀਕ ਆਹ ਵਾਲੀਆਂ? ਠੀਕ।
ਚਲੋ, ਬੱਬੂ ਸਿੰਘ ਪਿੰਡ ਬੋਗੀਵਾਲ ਤੋਂ, ਬਹੁਤ ਸ਼ੌਂਕ ਹੈ ਜਵਾਨ ਨੂੰ ਜੀ। ਠੀਕ ਹੈ, ਲਾਓ ਤੁਸੀਂ ਵੀ। ਮੈਂ ਆਇਆ ਸੀ ਅੱਜ ਪਿੰਡ ਬੋਗੀਵਾਲ ਸਵੇਰੇ ਸਵੇਰੇ ਤੇ ਬਹੁਤ ਖੁਸ਼ੀ ਹੁੰਦੀ ਜਦੋਂ ਇਹ ਸੇਵਾਦਾਰ ਆਪਣੇ ਆਪ ਆਉਂਦੇ, ਡਾਕਟਰ ਸਾਹਿਬ ਸਾਨੂੰ ਬੂਟੇ ਚਾਹੀਦੇ ਨੇ। ਮਨ ਖੁਸ਼ ਹੋ ਜਾਂਦਾ ਹੈ ਵੀ ਠੀਕ ਹੈ, ਆਪਾਂ ਇਕੱਲੇ ਬੰਦੇ ਨੇ ਸ਼ੁਰੂ ਕੀਤਾ ਸੀ ਕੰਮ ਤੇ ਹੁਣ ਰੱਬ ਦੀ ਕਿਰਪਾ ਨਾਲ ਬੜੇ ਲੋਕ ਸਾਥ ਦੇ ਰਹੇ ਨੇ, ਬਹੁਤ ਵੱਧ ਤੋਂ ਵੱਧ ਸੇਵਾ ਕਰ ਰਹੇ ਰੁੱਖਾਂ ਦੀ। ਤੁਸੀਂ ਵੀ ਕਰੋ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਬਾਕੀ ਮੈਂ ਸਾਰੇ ਪਿੰਡ ਦਾ ਗੇੜਾ ਲਾਉਣਾ ਹੈ, ਜਿਹੜਾ ਸਿਆਣਾ ਬੰਦਾ ਟੱਕਰ ਜਾਏ ਉਹਨੂੰ ਕਹਿ ਦੇ ਲੈ ਵੀ ਲਾ ਦੇ। ਠੀਕ ਹੈ ਜੀ, ਮਿਹਰਬਾਨੀ। ਤੁਹਾਡਾ ਆਪਦਾ ਖਾਸ ਡਾਕਟਰ ਬਾਬੂ ਰਾਮ Golu ke। ਜੇ ਤੁਹਾਨੂੰ ਵੀ ਲੋੜ ਹੈ ਫੋਨ ਕਰੋ ਅਠਾਨਵੇਂ ਪੰਜ ਸੌ ਪੰਜਾਹ ਪਚਵੰਜਾ ਚਾਰ ਸੌ ਇੱਕ ਜਾਂ ਮੇਰਾ ਸਾਥੀ ਚਰਨ ਸਿੰਘ ਕਰਿਆਨਾ ਅਠਾਨਵੇਂ ਸੱਤ ਸੌ ਉਨਾਨਵੇਂ ਇਕਹੱਤਰ ਇੱਕ ਸੌ ਇਕਾਨਵੇਂ 'ਤੇ ਫੋਨ ਕਰਕੇ ਤੁਸੀਂ ਬੂਟੇ ਮੰਗਵਾ ਸਕਦੇ ਹੋ ਜਾਂ ਲੈ ਜਾ ਵੀ ਸਕਦੇ ਹੋ। ਠੀਕ ਹੈ ਜੀ, ਮਿਹਰਬਾਨੀ ਜੀ, ਲੈ ਆਇਓ ਜਿੰਨੇ ਮਰਜ਼ੀ।